ਭਗਤ ਕੀ ਕਰਦੇ ਨੇ? ਆਪਣੇ ਸਰੀਰ ਨੂੰ ਮੁੱਕਣ ਤੋਂ ਪਹਿਲਾਂ ਪਹਿਲਾਂ, ਆਪਣੇ ਸਵਾਸ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਆਪਣੇ ਮਨ ਰੂਪੀ ਜੋਤ ਨੂੰ ਪਰਮੇਸ਼ਰ ਦੇ ਵਿੱਚ ਸਮਾ ਜਾਂਦੇ ਆ। ਭਾਂਡਾ ਬਿਲਕੁਲ ਖਾਲੀ ਹੈ। ਹੁਣ ਕਈਆਂ ਜੀਵਾਂ ਦੇ ਮਨ ਦੇ ਵਿੱਚ ਇੱਕ ਡਾਊਟ ਹੁੰਦਾ ਹੈ ਕਿ ਜਿਹੜਾ ਪਰਮਾਤਮਾ ਦਾ ਨਾਮ ਹੈ ਨਾ, ਕੋਈ ਆਵਾਜ਼ ਹੈ। ਪਰ ਜਿਉਂ ਹੀ ਮੈਂ ਮੇਨ ਲਾਈਟ ਜਗਾਵਾਂਗਾ ਨਾ ਪਿਆਰਿਓ, ਆਹ ਲਾਈਟ ਤੁਹਾਨੂੰ ਬਿਲਕੁਲ ਡਿਮ ਦਿਖਦੀ ਪਈ ਹੈ। ਓਨਾ ਚਿਰ ਤੱਕ ਸਭ ਤੋਂ ਪਹਿਲਾਂ ਮਨ ਅਸਥੂਲ ਹੈ। ਜਿਵੇਂ ਆਹ ਇੱਕ ਸਿੱਕਾ ਹੈ ਮੇਰੇ ਹੱਥ ਵਿੱਚ, ਇਹ ਵੀ ਅਸਥੂਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਅੱਜ ਦਾ ਜਿਹੜਾ ਸਾਡਾ ਟੌਪਿਕ ਹੈ ਨਾ, ਬੜਾ ਖਾਸ ਹੈ। ਜੋਤ ਨੇ ਜੋਤ 'ਚ ਕਿਵੇਂ ਸਮਾਉਣਾ ਹੈ, ਜਿਹੜਾ ਆਪਾਂ ਅੱਜ ਮੇਨ ਟੌਪਿਕ ਲੈ ਕੇ ਚੱਲਾਂਗੇ। ਆਪਾਂ ਤੁਹਾਨੂੰ ਇੱਕ ਸੰਸਾਰੀ ਉਦਾਹਰਨ ਦੇ ਨਾਲ ਸਮਝਾਵਾਂਗੇ, ਜਿਹੜੀ ਸਤਿਗੁਰਾਂ ਦੀ ਬਾਣੀ ਨੇ ਸਾਨੂੰ ਉਦਾਹਰਨ ਦਿੱਤੀ ਹੈ। ਸਭ ਤੋਂ ਪਹਿਲਾਂ ਤੇ ਇਹ ਸਮਝ ਲਓ ਕਿ ਅਸਲ ਦੇ ਵਿੱਚ ਜੋਤ ਨੇ ਜੋਤ 'ਚ ਸਮਾਉਣਾ ਕਿਉਂ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਇਹ ਗੱਲ ਕਹਿੰਦੀ ਹੈ ਕਿ ਜਿੰਨਾ ਚਿਰ ਤੱਕ ਸਾਡੇ ਮਨ ਰੂਪੀ ਜੋਤ ਪਰਮੇਸ਼ਰ ਦੇ ਵਿੱਚ ਨਹੀਂ ਸਮਾਉਂਦੀ, ਓਨਾ ਚਿਰ ਤੱਕ ਪਿਆਰਿਓ ਆਪਾਂ ਖੇਡ ਦੇ ਵਿੱਚ ਰਵਾਂਗੇ। ਸੰਸਾਰ ਕੀ ਹੈ? ਪਰਮੇਸ਼ਰ ਦੀ ਬਣਾਈ ਹੋਈ ਇੱਕ ਖੇਡ। ਜਿਹੜਾ ਆਪਾਂ ਸ਼ਬਦ ਪੜ੍ਹਦੇ ਹਾਂ, ਦਿਵਸ ਰਾਤ ਦੋਇ ਦਾਈ ਦਾਇਆ ਖੇਲੇ ਸਗਲ ਜਗਤ, ਵੀ ਸਾਰਾ ਸੰਸਾਰ ਖੇਡਦਾ ਪਿਆ, ਦਿਨ ਰਾਤ ਦੀ ਖੇਡ ਹੈ। ਆਵਣ ਜਾਣ ਇੱਕ ਖੇਲ ਬਣਾਇਆ। ਕੱਲਾ ਹੀ ਬੈਠਾ ਸੀ ਪਰਮੇਸ਼ਰ ਸਮਾਧੀ ਲਾ ਕੇ, ਆਪਣੇ ਤੋਂ ਹੀ ਉਹਨੇ ਖੇਡ ਪੈਦਾ ਕੀਤੀ ਹੈ। ਤੇ ਖੇਡ ਤੋਂ ਬਾਅਦ ਫਿਰ ਪਾਤਸ਼ਾਹ ਨੇ ਸਾਨੂੰ ਸਮਝਾ ਦਿੱਤਾ ਹੈ ਕਿ ਆਪਣੇ ਸਵਾਸ ਮੁੱਕਣ ਤੋਂ ਪਹਿਲਾਂ ਪਹਿਲਾਂ ਆਪਾਂ ਕੀ ਕਰਨਾ ਹੈ? ਆਪਣੀ ਜੋਤ ਨੂੰ ਜੋਤ 'ਚ ਮਿਲਾਉਣਾ ਹੈ, ਆਪਣੇ ਮਨ ਰੂਪੀ ਜੋਤ ਨੂੰ ਪਰਮੇਸ਼ਰ ਦੇ ਵਿੱਚ ਮਿਲਾਉਣਾ। ਤੇ ਮਹਾਰਾਜ ਨੇ ਫਿਰ ਸਾਨੂੰ ਉਦਾਹਰਨ ਦਿੱਤੀ ਹੈ। ਮਹਾਰਾਜ ਕਹਿੰਦੇ ਕਿਵੇਂ ਸਮਾਉਣਾ ਹੈ? ਮਹਾਰਾਜ ਨੇ ਸਾਨੂੰ ਇਹ ਉਦਾਹਰਨ ਦਿੱਤੀ ਹੈ ਪਾਣੀ ਦੀ। ਥੋੜ੍ਹਾ ਜਿਹਾ ਇਹਨੂੰ ਸਮਝਿਓ ਪਹਿਲਾਂ ਆਹ ਚੀਜ਼ ਨੂੰ ਇੱਕ ਵਾਰੀ। ਆਹ ਦੇਖਿਓ, ਜਿਵੇਂ ਆਪਾਂ ਪਾਣੀ ਇੱਧਰ ਪਾਤਾ, ਪਹਿਲਾਂ ਤੁਹਾਨੂੰ ਖੇਡ ਥੋੜ੍ਹੀ ਸਮਝ ਲਓ, ਗੱਲ ਥੋੜ੍ਹੀ ਸੌਖੀ ਸਮਝ ਆ ਜਾਏਗੀ। ਆਹ ਪਿਆਰਿਓ ਸਮਝ ਲਓ ਇੱਕ ਸੰਸਾਰੀ ਤੌਰ ਤੇ ਕਿ ਇਹ ਪਰਮੇਸ਼ਰ ਹੈ। ਆਹ ਜਿਹੜਾ ਗਲਾਸ ਦੇ ਵਿੱਚ ਭਰਿਆ ਪਿਆ ਪਾਣੀ ਹੈ, ਇਦਾਂ ਹੀ ਪਰਮੇਸ਼ਰ ਕਣ ਕਣ ਦੇ ਵਿੱਚ ਭਰਿਆ ਪਿਆ ਹੈ। ਦੁਨੀਆ ਦੇ ਵਿੱਚ ਕੋਈ ਐਸੀ ਜਗ੍ਹਾ ਨਹੀਂ ਹੈ ਜਿੱਥੇ ਪਰਮੇਸ਼ਰ ਨਹੀਂ ਹੈ। ਜਿਵੇਂ ਇਹ ਗਲਾਸ 'ਚ ਪਾਣੀ ਭਰਿਆ ਪਿਆ ਹੈ, ਪੂਰਾ ਦੇਖੋ, ਜਿੱਥੇ ਮੇਰੀ ਉਂਗਲ ਹੈ ਇਸ ਤੋਂ ਥੱਲੇ ਵੇਖੋ ਭਰਿਆ ਪਿਆ ਹੈ। ਕੋਈ ਇੱਕ ਕਿਣਕਾ ਮਾਤਰ ਵੀ ਜਗ੍ਹਾ ਨਹੀਂ ਹੈ ਜਿੱਥੇ ਨਹੀਂ ਹੈ। ਇਸੇ ਪਰਮੇਸ਼ਰ ਨੇ ਇੱਕ ਰਚਨਾ ਬਣਾਈ ਹੈ। ਕੀ ਕੀਤਾ ਮਹਾਰਾਜ ਨੇ? ਆਪਣੇ ਤੋਂ ਹੀ ਖੇਡ ਤਿਆਰ ਕੀਤੀ ਇੱਕ, ਜਿੱਥੇ ਇੱਕ ਪਾਸੇ ਸਾਡਾ ਮਨ ਹੈ, ਇੱਕ ਪਾਸੇ ਇੱਕ ਪੰਜਾਂ ਦੀ ਟੀਮ ਬਣਾ ਦਿੱਤੀ ਹੈ ਮਹਾਰਾਜ ਨੇ, ਇੱਕ ਖੇਡ ਬਣਾਈ ਹੈ। ਆਪ ਇੱਕ ਪਾਸੇ ਬਹਿ ਗਿਆ, ਇੱਧਰ ਖੇਡ ਬਣ ਗਈ ਹੈ। ਹੁਣ ਆਹ ਖੇਡ ਦੇ ਵਿੱਚ ਕੌਣ ਨੇ? ਦੋ ਚੀਜ਼ਾਂ। ਇਹ ਗਲਾਸ ਕੀ ਹੈ? ਸਾਡਾ ਸਰੀਰ। ਇਹਦੇ ਵਿੱਚ ਆ ਵੇਖੋ ਜਿਹੜਾ ਪਾਣੀ ਹਿਲਦਾ ਪਿਆ, ਇਹ ਹੈ ਸਾਡਾ ਮਨ। ਜਿੰਨਾ ਚਿਰ ਤੱਕ ਇਹ ਗਲਾਸ ਦੇ ਵਿੱਚ ਪਾਣੀ ਹੈ, ਓਨਾ ਚਿਰ ਤੱਕ ਇਹ ਗਲਾਸ ਦੀ ਵੈਲਿਊ ਹੈ। ਜਦੋਂ ਹੀ ਇਹ ਗਲਾਸ ਦੇ ਵਿੱਚੋਂ ਪਾਣੀ ਨਿਕਲ ਗਿਆ, ਇਹ ਗਲਾਸ ਖਤਮ ਹੈ ਪਿਆਰਿਓ।
ਤੁਸੀਂ ਆਮ ਤੌਰ ਦੇ ਉੱਤੇ ਸੰਸਾਰ ਦੇ ਵਿੱਚ ਵੀ ਦੇਖਦੇ ਹੋ, ਗਲਾਸ ਦੀ ਇੱਕ ਉਦਾਹਰਨ ਆਪਾਂ ਦੇ ਰਹੇ ਹਾਂ। ਜਦੋਂ ਗਲਾਸ 'ਚ ਪਾਣੀ ਹੋਏਗਾ, ਚਾਹ ਹੋਏਗੀ, ਕੌਫੀ ਹੋਏਗੀ, ਠੰਡਾ ਹੋਏਗਾ, ਜੋ ਵੀ ਆਪਾਂ ਪੀਂਦੇ ਹਾਂ ਸੰਸਾਰ ਦੇ ਵਿੱਚ, ਉਦੋਂ ਇਹ ਗਲਾਸ ਤੁਹਾਡੇ ਸਾਹਮਣੇ ਰੱਖਿਆ ਹੋਊਗਾ। ਖਾਲੀ ਗਲਾਸ ਨੂੰ ਚੁੱਕ ਕੇ ਆਪਾਂ ਲੈ ਜਾਂਦੇ ਹਾਂ। ਇਸੇ ਤਰ੍ਹਾਂ ਜਿੰਨਾ ਚਿਰ ਤੱਕ ਸਾਡੇ ਸਰੀਰ ਦੇ ਵਿੱਚ ਜੋਤ ਹੈ, ਸਾਡਾ ਸਰੀਰ ਸੰਸਾਰ ਦੇ ਵਿੱਚ ਹੈ, ਜਿਉਂ ਹੀ ਇਹ ਜੋਤ ਨਿਕਲ ਜਾਂਦੀ ਹੈ, ਅੱਗ 'ਚ ਸਾੜ ਦਿਓ, ਪਾਣੀ 'ਚ ਰੋੜ ਦਿਓ, ਸਰੀਰ ਦਾ ਕੰਮ ਖਤਮ ਹੈ। ਭਗਤ ਤੇ ਆਮ ਬੰਦੇ 'ਚ ਕੀ ਫਰਕ ਹੁੰਦਾ ਹੈ? ਆਮ ਬੰਦਾ ਪਿਆਰਿਓ ਸੰਸਾਰ ਦੀ ਖੇਡ ਨੂੰ ਨਹੀਂ ਸਮਝ ਪਾਉਂਦਾ। ਭਗਤ ਕੀ ਕਰਦੇ ਨੇ? ਆਪਣੇ ਸਰੀਰ ਨੂੰ ਮੁੱਕਣ ਤੋਂ ਪਹਿਲਾਂ ਪਹਿਲਾਂ, ਆਪਣੇ ਸਵਾਸ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਆਪਣੇ ਮਨ ਰੂਪੀ ਜੋਤ ਨੂੰ ਪਰਮੇਸ਼ਰ ਦੇ ਵਿੱਚ ਸਮਾ ਜਾਂਦੇ ਆ। ਭਾਂਡਾ ਬਿਲਕੁਲ ਖਾਲੀ ਹੈ। ਭਗਤ ਦਾ ਸਰੀਰ ਵੀ ਸਾੜ ਦਿੱਤਾ ਜਾਂਦਾ ਹੈ, ਪਰ ਫਰਕ ਇਹ ਹੁੰਦਾ ਹੈ ਕਿ ਭਗਤ ਆਪਣੇ ਸਵਾਸ ਮੁੱਕਣ ਤੋਂ ਪਹਿਲਾਂ ਪਹਿਲਾਂ ਆਪਣਾ ਕੰਮ ਕਰ ਜਾਂਦਾ ਹੈ। ਆਮ ਬੰਦਾ ਜਿਹੜਾ ਹੁੰਦਾ ਆ, ਉਹਦੀ ਜੋਤ ਇਸੇ ਭਾਂਡੇ ਦੇ ਵਿੱਚ ਰਹਿ ਜਾਂਦੀ ਹੈ। ਭਾਂਡਾ ਸਾੜ ਦਿੱਤਾ ਜਾਂਦਾ ਹੈ, ਜੋਤ ਨੂੰ ਫੇਰ ਅਗਲਾ ਸਰੀਰ ਦੇ ਦਿੱਤਾ ਜਾਂਦਾ ਹੈ। ਫੇਰ ਉਹੀ ਜੋਤ ਜਿਹੜੀ ਅਗਲੇ ਸਰੀਰ 'ਚ ਆਊਗੀ। ਪਰ ਮਕਸਦ ਇਹ ਹੈ ਕਿ ਕਿਸੇ ਨਾ ਕਿਸੇ ਸਰੀਰ 'ਚ ਮਾਨਸ ਜਨਮ 'ਚ, ਮਾਨਸ ਜਨਮ ਹੋਣਾ ਚਾਹੀਦਾ ਹੈ। ਮਾਨਸ ਜਨਮ ਵਿੱਚ ਕਿਸੇ ਸਰੀਰ 'ਚ ਆ ਕੇ ਆਹ ਖੇਡ ਬਣਨੀ ਚਾਹੀਦੀ ਹੈ, ਜਿਹਨੂੰ ਆਪਾਂ ਬਾਣੀ 'ਚ ਪੜ੍ਹਦੇ ਹਾਂ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਮਹਾਰਾਜ ਕਹਿੰਦੇ ਸੰਪੂਰਨ ਹੋ ਗਿਆ, ਜੋਤ ਜੋਤ 'ਚ ਜਾ ਕੇ ਮਿਲ ਗਈ, ਇਦਾਂ ਮਿਲ ਗਈ ਜਿਵੇਂ ਪਾਣੀ ਪਾਣੀ 'ਚ ਜਾ ਕੇ ਸਮਾ ਗਿਆ। ਸੋ ਖੇਡ ਇਹ ਵਾਲੀ ਹੈ। ਇਹ ਭਗਤ ਦਾ ਮਨ ਹੁੰਦਾ ਜਿਹੜਾ ਆਪਣੇ ਮਨ ਨੂੰ ਪਰਮੇਸ਼ਰ ਦੇ ਵਿੱਚ ਜਾ ਕੇ ਸਮਾ ਦਿੰਦਾ। ਇਹ ਪਿਆਰਿਓ ਇੱਕ ਉਦਾਹਰਨ ਹੈ ਸੰਸਾਰੀ। ਹੁਣ ਆਪਾਂ ਇਹ ਚੀਜ਼ ਸਮਝਣੀ ਹੈ ਕਿ ਆਮ ਤੌਰ ਦੇ ਉੱਤੇ ਨਾ ਸਾਨੂੰ ਇੱਕ ਮਨ ਦੇ ਵਿੱਚ ਭੁਲੇਖਾ ਪਾ ਦਿੱਤਾ ਜਾਂਦਾ ਹੈ, ਕਿਉਂਕਿ ਦੇਖੋ ਬੰਦਾ ਇਹ ਗੱਲ ਕਹਿੰਦਾ ਕਿ ਨਾਮ 'ਚ ਵੀ ਸਮਾਉਣਾ ਹੈ ਤੇ ਪਰਮੇਸ਼ਰ 'ਚ ਸਮਾਉਣਾ ਹੈ। ਹੁਣ ਕਈਆਂ ਜੀਵਾਂ ਦੇ ਮਨ ਦੇ ਵਿੱਚ ਇੱਕ ਡਾਊਟ ਹੁੰਦਾ ਹੈ ਕਿ ਜਿਹੜਾ ਪਰਮਾਤਮਾ ਦਾ ਨਾਮ ਹੈ ਨਾ, ਕੋਈ ਆਵਾਜ਼ ਹੈ ਜਾਂ ਕੁਝ ਵੀ ਨਾਮ ਨੂੰ ਸਮਝ ਲਓ, ਕੋਈ ਕਹਿੰਦਾ ਨਾਮ ਇਹ ਹੈ, ਨਾਮ ਇਹ ਹੈ, ਪਰ ਅਸਲ ਵਿੱਚ ਜਿਹੜਾ ਗੁਰਬਾਣੀ ਦਾ ਕਨਸੈਪਟ ਬਣਦਾ ਪਿਆਰਿਓ, ਨਾਮ ਕੋਈ ਆਵਾਜ਼ ਨਹੀਂ ਹੈ। ਨਾਮ ਕੀ ਹੈ? ਪ੍ਰਕਾਸ਼, ਜੋਤ। ਅਸਲ ਚੀਜ਼ ਇਹ ਹੈ, ਕਿਉਂਕਿ ਗੁਰਬਾਣੀ ਦੇ ਵਿੱਚ ਮਹਾਰਾਜ ਨੇ ਸਾਨੂੰ ਇਹ ਉਦਾਹਰਨ ਦਿੱਤੀ ਹੈ ਕਿ ਜਿਵੇਂ ਪਾਣੀ ਪਾਣੀ 'ਚ ਸਮਾਏਗਾ, ਇਦਾਂ ਜੋਤ ਨੇ ਜੋਤ 'ਚ ਜਾ ਕੇ ਸਮਾਉਣਾ ਹੈ। ਹੁਣ ਜੇ ਮਹਾਰਾਜ ਇਹ ਗੱਲ ਕਹਿ ਸਕਦੇ ਸੀ, ਜਿਉਂ ਜਲ ਮੈਂ ਜਲ ਆਏ ਖਟਾਨਾ, ਤਿਉਂ ਜੋਤੀ ਸੰਗ ਜੋਤ ਸਮਾਨਾ, ਤੇ ਮਹਾਰਾਜ ਇੱਥੇ ਵੀ ਕਹਿ ਸਕਦੇ ਸੀ, ਜਿਉਂ ਜਲ ਮੈਂ ਜਲ ਆਏ ਖਟਾਨਾ, ਤਿਉਂ ਜੋਤੀ ਸੰਗ ਆਵਾਜ਼ ਸਮਾਨਾ, ਵੀ ਆਵਾਜ਼ 'ਚ ਜਾ ਕੇ ਸਮਾਉਣਾ ਹੈ, ਜਿਵੇਂ ਪਾਣੀ ਪਾਣੀ 'ਚ ਸਮਾਉਂਦਾ ਹੈ। ਪਰ ਦੁਨੀਆ ਦੀ ਕੋਈ ਵੀ ਆਵਾਜ਼ ਪਿਆਰਿਓ ਜੋਤ ਵਿੱਚ ਨਹੀਂ ਸਮਾ ਸਕਦੀ ਜਾ ਕੇ। ਮੈਂ ਤੁਹਾਨੂੰ ਇੱਕ ਸੰਸਾਰੀ ਉਦਾਹਰਨ ਦਿੰਦਾ। ਹੁਣ ਮੰਨ ਲਓ ਆਹ ਦੇਖੋ, ਆਹ ਲਾਈਟ ਹੈ, ਤੁਹਾਨੂੰ ਫੋਨ ਦੀ ਲਾਈਟ ਸ਼ਾਇਦ ਜਗਦੀ ਦਿਖਦੀ ਪਈ ਹੋਏਗੀ ਮੇਰੇ ਫੋਨ ਦੇ ਵਿੱਚ। ਇਹ ਆਪਣੀ ਪੂਰੀ ਲਾਈਟ ਦਿਖਾਉਂਦਾ ਪਿਆ, ਪਰ ਅਸਲ ਦੇ ਵਿੱਚ ਤੁਹਾਨੂੰ ਇਹ ਲਾਈਟ ਦਾ ਪਤਾ ਹੁਣ ਪਤਾ ਲੱਗਣਾ, ਥੋੜਾ ਜਿਹਾ ਦੇਖਿਓ ਮਾੜਾ ਜਿਹਾ।
ਆਪਾਂ ਲਾਈਟਾਂ, ਮੇਨ ਲਾਈਟ ਵੀ ਬੰਦ ਕਰ ਦਿੰਦੇ ਆ ਜਿਹੜੀ ਕਮਰੇ ਦੀ ਜਗ ਰਹੀ ਹੈ। ਹੁਣ ਦੇਖੋ, ਫੋਨ ਦੀ ਆਪਣੀ ਦੀ ਪੂਰੀ ਲਾਈਟ ਹੈ, ਚਾਰੇ ਪਾਸੇ ਤੁਸੀਂ ਦੇਖੋ, ਮੇਰਾ ਫੇਸ ਵੀ ਤੁਹਾਨੂੰ ਨਜ਼ਰ ਆ ਰਿਹਾ, ਸਾਹਮਣੇ ਗਲਾਸ ਵੀ ਪਏ ਤੁਹਾਨੂੰ ਨਜ਼ਰ ਆ ਰਹੇ ਆ। ਪਰ ਜਿਉਂ ਹੀ ਮੈਂ ਮੇਨ ਲਾਈਟ ਜਗਾਵਾਂਗਾ ਨਾ ਪਿਆਰਿਓ, ਆਹ ਲਾਈਟ ਤੁਹਾਨੂੰ ਬਿਲਕੁਲ ਡਿਮ ਦਿਖਦੀ ਪਈ ਹੈ। ਕੀ ਗੱਲ, ਫੋਨ ਨੇ ਆਪਣੀ ਲਾਈਟ ਘਟਾਤੀ ਹੈ? ਇਹਦੇ ਵਿੱਚ ਪਿਆਰਿਓ ਫੋਨ ਨੇ ਆਪਣੀ ਲਾਈਟ ਨਹੀਂ ਘਟਾਈ। ਅਸਲ ਦੇ ਵਿੱਚ ਕੀ ਹੋਇਆ ਹੈ ਕਿ ਜਿਹੜੀ ਵੱਡੀ ਲਾਈਟ ਹੈ ਨਾ, ਜਿਹੜੀ ਸਾਹਮਣੇ ਹੈ, ਉਹਨੇ ਕੀ ਕੀਤਾ, ਇਹ ਮੋਬਾਈਲ ਦੀ ਲਾਈਟ ਨੂੰ ਆਪਣੇ ਵਿੱਚ ਸਮਾ ਲਿਆ। ਲਾਈਟ ਪ੍ਰਕਾਸ਼ ਜਿਹੜਾ ਪ੍ਰਕਾਸ਼ ਦੇ ਵਿੱਚ ਜਾ ਕੇ ਉਸੇ ਵਕਤ ਸਮਾ ਗਿਆ। ਆਮ ਤੌਰ ਦੇ ਉੱਤੇ ਤੁਸੀਂ ਦੇਖੋਗੇ, ਤੁਸੀਂ ਇਹੀ ਮੋਬਾਈਲ ਦੀ ਲਾਈਟ ਕਿਤੇ ਧੁੱਪੇ ਲੈ ਕੇ ਚਲੇ ਜਾਓ, ਬਿਲਕੁਲ ਨਹੀਂ ਦਿਖੇਗੀ ਤੁਹਾਨੂੰ। ਹਨੇਰੇ ਵਿੱਚ ਦੇਖਿਓ ਤੁਹਾਨੂੰ ਕਿਵੇਂ ਚਮਕੇਗੀ। ਪ੍ਰਕਾਸ਼ ਪ੍ਰਕਾਸ਼ ਨੂੰ ਝੱਟ ਆਪਣੇ ਵੱਲ ਖਿੱਚ ਲੈਂਦਾ। ਪਰ ਇਹੀ ਲਾਈਟ ਹੈ, ਆਹ ਮੈਂ ਸਾਹਮਣੇ ਬੋਲਦਾ ਪਿਆ, ਇਹ ਲਾਈਟ ਨੂੰ ਕਹੋ ਮੇਰੀ ਆਵਾਜ਼ ਦੇ ਵਿੱਚ ਜਾ ਕੇ ਸਮਾ ਜੇ, ਬਿਲਕੁਲ ਨਹੀਂ ਸਮਾ ਸਕਦੀ। ਆਪਾਂ ਮੋਬਾਈਲ ਤੇ ਗੱਲਾਂ ਕਰਦੇ ਹਾਂ। ਹੁਣ ਦੇਖੋ, ਮਕਸਦ ਇਹ ਹੈ ਕਿ ਸਮਾਉਣਾ ਕਿਹਦੇ ਵਿੱਚ ਆ? ਖਾਲੀ ਖਲਾ 'ਚ ਨਹੀਂ ਹੈ। ਇੱਥੇ ਪ੍ਰਕਾਸ਼ ਹੈ, ਇੱਥੇ ਨਾਮ ਹੈ। ਜੇ ਆਵਾਜ਼ ਪ੍ਰਕਾਸ਼ ਦੇ ਵਿੱਚ ਸਮਾਉਂਦੀ ਜਾਂ ਪ੍ਰਕਾਸ਼ ਆਵਾਜ਼ ਦੇ ਵਿੱਚ ਸਮਾਉਂਦਾ ਜਾ ਕੇ, ਤੇ ਆਪਾਂ ਜਿਹੜੀਆਂ ਗੱਲਾਂ ਕਰਦੇ ਆ ਸੰਸਾਰ ਦੇ ਵਿੱਚ, ਜਿੰਨੇ ਵੀ ਲੋਕ ਬੋਲਦੇ ਆ, ਥੋੜ੍ਹੀ ਦੁਨੀਆ ਬੋਲਦੀ ਆ, ਦਿਨ ਰਾਤ ਲੋਕੀ ਬੋਲਦੇ ਰਹਿੰਦੇ ਆ, ਕੋਈ ਫੋਨ ਤੇ ਗੱਲਾਂ ਕਰਦਾ, ਕੋਈ ਉੱਦਾਂ ਗੱਲਾਂ ਕਰਦਾ, ਤੇ ਖਾਲੀ ਖਲਾ ਦੇ ਵਿੱਚ ਫਿਰ ਸਾਰੀ ਆਵਾਜ਼ ਜਾ ਕੇ ਸਮਾ ਜੇ। ਪਰ ਸਮਾਉਂਦੀ ਨਹੀਂ ਨਾ ਆਵਾਜ਼, ਆਵਾਜ਼ ਤਾਂ ਸਾਨੂੰ ਸੁਣਦੀ ਹੈ। ਜੇ ਸਮਾਉਂਦੀ ਹੁੰਦੀ ਤਾਂ ਫਿਰ ਇੱਕ ਦੂਜੇ ਨੂੰ ਆਵਾਜ਼ ਵੀ ਨਾ ਸੁਣੇ, ਵੀ ਆਵਾਜ਼ ਤਾਂ ਉਸੇ ਵੇਲੇ ਸਮਾ ਜੇ ਜਾ ਕੇ, ਜਿਵੇਂ ਲਾਈਟ ਨਹੀਂ ਦਿਖਦੀ ਹੈਗੀ, ਲਾਈਟ ਲਾਈਟ 'ਚ ਝੱਟ ਜਾ ਕੇ ਸਮਾ ਜਾਂਦੀ ਹੈ। ਇਸੇ ਤਰ੍ਹਾਂ ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਸੰਸਾਰੀ ਤੌਰ ਦੇ ਉੱਤੇ ਵੀ ਆਪਾਂ ਦੇਖ ਲਈਏ, ਪੋਸੀਬਲ ਹੀ ਨਹੀਂ ਹੈ ਕਿ ਕੋਈ ਜੋਤ ਜਿਹੜੀ ਹੈ ਉਹ ਆਵਾਜ਼ ਦੇ ਵਿੱਚ ਜਾ ਕੇ ਸਮਾ ਸਕੇ, ਕਿਉਂਕਿ ਬਾਣੀ 'ਚ ਸ਼ਬਦ ਆਉਂਦਾ ਹੈ, ਹਰ ਜਨ ਹਰ ਹਰ ਨਾਮ ਸਮਾਣੇ ਦੁੱਖ ਜਨਮ ਮਰਨ ਭਵ ਖੰਡਾਏ, ਵੀ ਜਿੰਨਾ ਚਿਰ ਤੁਸੀਂ ਨਾਮ 'ਚ ਨਹੀਂ ਸਮਾਓਗੇ ਓਨਾ ਚਿਰ ਤੱਕ ਤੁਸੀਂ ਜਨਮ ਮਰਨ ਦੇ ਗੇੜ ਤੋਂ ਮੁਕਤ ਨਹੀਂ ਹੋ ਸਕਦੇ। ਪਰ ਹੁਣ ਜੇ ਆਪਾਂ ਇਹ ਗੱਲ ਕਰੀਏ ਕਿ ਸਾਡੀ ਜੋਤ ਨੇ ਆਵਾਜ਼ 'ਚ ਜਾ ਕੇ ਸਮਾਉਣਾ, ਤੇ ਇਹ ਚੀਜ਼ ਪੋਸੀਬਲ ਨਹੀਂ ਹੈ। ਪਾਣੀ ਪਾਣੀ ਦੇ ਵਿੱਚ ਸਮਾ ਸਕਦਾ ਹੈ। ਹੁਣ ਜੇ ਮੈਂ ਇਹ ਸਿੱਕਾ ਇਸ ਪਾਣੀ ਦੇ ਵਿੱਚ ਸੁੱਟ ਦਿਆਂ, ਇਹ ਕਦੇ ਵੀ ਨਹੀਂ ਸਮਾ ਸਕਦਾ। ਇਹਦੀ ਵੀ ਮੈਂ ਤੁਹਾਨੂੰ ਉਦਾਹਰਨ ਦਿਆਂਗਾ ਜਦੋਂ ਆਪਾਂ ਹੁਣ ਅੱਗੇ ਕਨਸੈਪਟ ਸਮਝਦੇ ਹਾਂ ਵੀ ਜੋਤ ਨੇ ਜੋਤ 'ਚ ਸਮਾਉਣਾ ਕਿਵੇਂ ਆ, ਕਿਉਂਕਿ ਮੇਨ ਸਾਡਾ ਇਹੀ ਟੌਪਿਕ ਹੈ। ਤੁਹਾਨੂੰ ਸੰਸਾਰੀ ਉਦਾਹਰਨ ਦੇ ਰਿਹਾ ਕਿ ਮਹਾਰਾਜ ਕਹਿੰਦੇ ਜਿਉਂ ਜਲ ਮੈਂ ਜਲ ਆਏ ਖਟਾਨਾ, ਕਿ ਜਿਵੇਂ ਪਾਣੀ ਪਾਣੀ ਦੇ ਵਿੱਚ ਜਾ ਕੇ ਸਮਾ ਜਾਂਦਾ ਹੈ।
ਇੱਕ ਹੋ ਜਾਂਦਾ ਬਿਲਕੁਲ, ਕੋਈ ਫਰਕ ਨਹੀਂ ਹੈ। ਕੋਈ ਨਹੀਂ ਕਹਿ ਸਕਦਾ ਵੀ ਆਹ ਪਾਣੀ ਹੋਰ ਹੈ ਜਾਂ ਆਹ ਪਾਣੀ ਹੋਰ ਹੈ, ਇੱਕ ਹੀ ਹੋ ਗਿਆ ਦੋਨੋਂ, ਕੋਈ ਫਰਕ ਨਹੀਂ ਰਿਹਾ। ਮਹਾਰਾਜ ਕਹਿੰਦੇ ਇਦਾਂ ਹੀ ਮਨ ਰੂਪੀ ਜੋਤ ਨੇ ਪਰਮੇਸ਼ਰ ਵਿੱਚ ਜਾ ਕੇ ਸਮਾ ਜਾਣਾ ਹੈ। ਬਾਣੀ 'ਚ ਜਿੰਨੀ ਵਾਰੀ ਵੀ ਸ਼ਬਦ ਆਏਗਾ, ਮਹਾਰਾਜ ਨੇ ਜੋਤ ਨੂੰ ਜੋਤ 'ਚ ਮਿਲਾਉਣ ਦੀ ਗੱਲ ਕੀਤੀ ਹੈ, ਜੋਤ ਨੂੰ ਆਵਾਜ਼ 'ਚ ਮਿਲਾਉਣ ਦੀ ਗੱਲ ਨਹੀਂ ਕੀਤੀ। ਜੇ ਕੋਈ ਨਾਮ ਆਵਾਜ਼ ਹੁੰਦਾ, ਅਕਸਰ ਤੇ ਮਕਸਦ ਤੇ ਨਾਮ 'ਚ ਸਮਾਉਣਾ ਆ ਮਨ ਨੇ। ਕਿਤੇ ਨਾ ਕਿਤੇ ਤੇ ਮਹਾਰਾਜ ਇਹ ਗੱਲ ਕਹਿ ਸਕਦੇ ਸੀ ਨਾ ਕਿ ਮਨ ਰੂਪੀ ਜੋਤ ਨੇ ਆਵਾਜ਼ 'ਚ ਸਮਾਉਣਾ। ਕਿਉਂ ਮਹਾਰਾਜ ਕਹਿੰਦੇ ਆ ਜੋਤ ਨੂੰ ਜੋਤ 'ਚ ਮਿਲਾਓ, ਜੋਤ ਨੂੰ ਜੋਤ 'ਚ ਮਿਲਾਓ? ਕਿਉਂਕਿ ਨਾਮ ਵੀ ਜੋਤ ਹੀ ਹੈ। ਜੇ ਪਰਮੇਸ਼ਰ ਨੂੰ ਆਪਾਂ ਜੋਤ ਕਹਿੰਦੇ ਆ, ਜੇ ਪਰਮੇਸ਼ਰ ਨੂੰ ਆਪਾਂ ਪ੍ਰਕਾਸ਼ ਕਹਿੰਦੇ ਆ, ਤੇ ਨਾਮ ਵੀ ਪ੍ਰਕਾਸ਼ ਹੀ ਹੈ। ਮਹਾਰਾਜ ਤੇ ਖੁਦ ਬਾਣੀ 'ਚ ਕਹਿੰਦੇ ਆ, ਹਰ ਨਾਮ ਹਮਾਰਾ ਅਵਗਤ ਅਗੋਚਰ ਅਬਿਨਾਸੀ ਪੁਰਖ ਵਿਧਾਤਾ, ਕਿ ਨਾਮ ਵੀ ਅਬਿਨਾਸੀ ਹੈ। ਜੇ ਪਰਮੇਸ਼ਰ ਹਰ ਥਾਂ ਹੈ ਤੇ ਮਹਾਰਾਜ ਤੇ ਬਾਣੀ 'ਚ ਕਹਿੰਦੇ ਆ ਵਿਣ ਨਾਵੈ ਨਾਹੀ ਕੋ ਥਾਉ, ਨਾਮ ਵੀ ਮਹਾਰਾਜ ਕਹਿੰਦੇ ਹਰ ਪਾਸੇ ਹੀ ਹੈ। ਤੇ ਨਾਮ ਤੇ ਪਰਮੇਸ਼ਰ ਦੇ ਵਿੱਚ ਕੋਈ ਫਰਕ ਹੀ ਨਹੀਂ ਹੈ। ਫਿਰ ਤੇ ਇੱਥੇ ਆਪਾਂ ਕਨਫਿਊਜ਼ ਹੋ ਜਾਵਾਂਗੇ ਕਿ ਪਰਮੇਸ਼ਰ 'ਚ ਸਮਾਈਏ ਕਿ ਨਾਮ 'ਚ ਜਾ ਕੇ ਸਮਾਈਏ। ਉਹ ਭਾਈ ਨਾਮ ਵੀ ਪਰਮੇਸ਼ਰ ਵੱਲੋਂ ਬਣਾਈ ਇੱਕ ਚੀਜ਼ ਹੈ, ਉਹ ਵੀ ਪ੍ਰਕਾਸ਼ ਹੀ ਹੈ, ਖੁਦ ਵੀ ਪ੍ਰਕਾਸ਼ ਹੈ, ਨਾਮ ਵੀ ਪ੍ਰਕਾਸ਼ ਹੈ ਤੇ ਮਨ ਵੀ ਪ੍ਰਕਾਸ਼ ਹੈ। ਇਸ ਕਰਕੇ ਮਹਾਰਾਜ ਨੇ ਇੱਥੇ ਸਾਨੂੰ ਸੰਸਾਰੀ ਉਦਾਹਰਨ ਮਹਾਰਾਜ ਨੇ ਕਿਹਾ ਵੀ ਜਿਵੇਂ ਪਾਣੀ ਪਾਣੀ ਦੇ ਵਿੱਚ ਜਾ ਕੇ ਸਮਾ ਗਿਆ, ਇਸੇ ਤਰ੍ਹਾਂ ਮਹਾਰਾਜ ਕਹਿੰਦੇ ਆ ਇਹ ਲਾਈਟ ਜਿਹੜੀ ਹੈ ਇਹਦੇ ਵਿੱਚ ਜਾ ਕੇ ਸਮਾ ਜਾਂਦੀ ਹੈ, ਲਾਈਟ ਦੇ ਵਿੱਚ। ਇਸੇ ਤਰ੍ਹਾਂ ਫਿਰ ਮਹਾਰਾਜ ਕਹਿੰਦੇ ਆ ਸਾਡੇ ਮਨ ਰੂਪੀ ਜੋਤ ਨੇ ਪਰਮੇਸ਼ਰ ਦੇ ਵਿੱਚ ਜਾ ਕੇ ਸਮਾਉਣਾ ਹੈ। ਹੁਣ ਕਿਵੇਂ ਸਮਾ ਸਕਦਾ? ਇਹਦੇ ਵਾਸਤੇ ਇੱਕੋ ਇੱਕ ਤਰੀਕਾ ਆ, ਧਿਆਨ ਮਾਰਗ, ਹੋਰ ਕੋਈ ਰਸਤਾ ਨਹੀਂ ਹੈ। ਤੁਸੀਂ ਕੁਝ ਵੀ ਕਰ ਲਵੋ ਭਾਵੇਂ, ਦੇਖੋ ਹਰ ਇੱਕ ਬੰਦਾ ਭਾਵੇਂ ਕੋਈ ਵੀ ਅਭਿਆਸ ਕਰ ਰਿਹਾ, ਤੁਸੀਂ ਵਾਹਿਗੁਰੂ ਵਾਹਿਗੁਰੂ ਕਰਦੇ ਹੋ, ਤੁਸੀਂ ਸਤਿਨਾਮ ਵਾਹਿਗੁਰੂ ਕਰਦੇ ਹੋ, ਤੁਸੀਂ ਗੁਰਬਾਣੀ ਪੜ੍ਹਦੇ ਹੋ, ਤੁਸੀਂ ਕੁਝ ਵੀ ਕਰਦੇ ਹੋ, ਆਪਣਾ ਟੀਚਾ ਇੱਕ ਲੈ ਕੇ ਚੱਲੋ ਜੋਤ ਨੂੰ ਜੋਤ 'ਚ ਮਿਲਾਉਣ ਦਾ। ਇਹ ਚੀਜ਼ ਆਪਾਂ ਆਪਣੇ ਮਨ 'ਚ ਲੈ ਕੇ ਚੱਲਣੀ ਹੈ ਕਿ ਮੇਰਾ ਮਕਸਦ ਹੈ ਜੋਤ ਨੂੰ ਜੋਤ 'ਚ ਮਿਲਾਉਣਾ। ਮੈਂ ਭਗਤੀ ਦਾ ਅਸਲ ਮਕਸਦ ਹੀ ਇਹ ਹੈ। ਜੇ ਕੋਈ ਭਗਤੀ ਕਰਦੇ ਆ ਸਾਡੀ ਜੋਤ 'ਚ ਜੋਤ ਨਹੀਂ ਮਿਲੀ, ਉਹ ਭਗਤੀ ਅਧੂਰੀ ਹੈ। ਤੁਸੀਂ ਉਹ ਕੰਮ ਕੀਤਾ ਹੀ ਨਹੀਂ ਜਿਹੜੇ ਕੰਮ ਵਾਸਤੇ ਭਗਤੀ ਕਰਨੀ। ਕਾਹਦੇ ਵਾਸਤੇ? ਇਸੇ ਕਰਕੇ ਕਰਨੀ ਹੈ। ਮਹਾਰਾਜ ਕਹਿੰਦੇ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ, ਵੀ ਇੱਥੇ ਸੰਪੂਰਨ ਹੋ ਜਾਣਾ ਕੰਮ ਤੇਰਾ, ਤੂੰ ਖੇਡ ਜਿੱਤ ਗਿਆ। ਜਿੱਥੋਂ ਪੈਦਾ ਹੋਇਆ ਸੀ ਉੱਥੇ ਜਾ ਕੇ ਤੂੰ ਫਿਰ ਸਮਾ ਗਿਆ, ਜਿੱਥੋਂ ਖੇਡ ਸ਼ੁਰੂ ਹੋਈ ਸੀ ਉੱਥੇ ਜਾ ਕੇ ਖੇਡ ਖਤਮ ਕਰਤੀ ਤੂੰ। ਭਗਤੀ ਦਾ ਮਕਸਦ ਹੀ ਇਹ ਲੈ ਕੇ ਚੱਲੋ। ਆਪਾਂ ਨਹੀਂ ਕਹਿ ਰਹੇ ਕਿ ਤੁਸੀਂ ਇਹ ਕਰੋ ਜਾਂ ਇਹ ਕਰੋ ਜਾਂ ਆਹ ਕਰੋ, ਨਾ ਆਹ ਛੱਡ ਦਿਓ, ਆਹ ਛੱਡ ਦਿਓ। ਆਪਾਂ ਕਹਿੰਦੇ ਜੋ ਵੀ ਕਰਨਾ ਕਰੋ, ਪਰ ਇੱਕ ਮਕਸਦ ਲੈ ਕੇ ਚੱਲੋ ਕਿ ਜੋਤ ਨੂੰ ਜੋਤ 'ਚ ਮਿਲਾਉਣਾ ਆ। ਆਪਣੀ ਉਮਰ ਦੇਖੋ, ਆਪਣੀ ਭਗਤੀ ਦਾ ਸਮਾਂ ਦੇਖੋ, ਜਿੰਨਾ ਵੀ ਸਮਾਂ ਹੋ ਗਿਆ ਉਹਨੂੰ ਲੈ ਕੇ ਚੱਲੋ ਕਿ ਭਾਈ ਜੋਤ ਜੋਤ 'ਚ ਮਿਲੀ ਕਿ ਨਹੀਂ ਅਜੇ।
ਕਿ ਜਾਂ ਅਜੇ ਜੋਤ ਦਾ ਭੇਤ ਹੀ ਨਹੀਂ ਆਇਆ, ਅਜੇ ਜੋਤ ਪ੍ਰਗਟ ਹੀ ਨਹੀਂ ਹੋਈ। ਆਓ ਸਮਝੋ ਕਿਵੇਂ ਜੋਤ ਨੇ ਜੋਤ 'ਚ ਸਮਾਉਣਾ। ਇੱਥੇ ਆ ਸਾਡੀ ਜੋਤ, ਇੱਥੇ ਮਨ ਬੈਠਾ ਸਾਡਾ, ਜਿਹਨੂੰ ਮਹਾਰਾਜ ਕਹਿੰਦੇ ਇਹ ਨੇਤਰੋ ਮੇਰਿਓ ਹਰ ਤੁਮੈ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਇੱਥੇ ਪਰਮੇਸ਼ਰ ਹੈ ਸਾਡੇ ਸਾਹਮਣੇ, ਜਿਹਨੂੰ ਆਪਾਂ ਬਾਣੀ 'ਚ ਪੜ੍ਹਦੇ ਹਾਂ, ਸਭਸੇ ਨੋ ਕਿਰਪਾਲ ਸੰਭਾਲੇ ਸਾਹੇ ਸਾਹੇ। ਮਹਾਰਾਜ ਕਹਿੰਦੇ ਤੁਹਾਨੂੰ ਸਵਾਸ ਦੇ ਕੇ ਜਿੰਦਾ ਰੱਖਦਾ ਪਿਆ ਪਰਮੇਸ਼ਰ। ਇੱਥੇ ਨਾਮ ਹੈ। ਹੁਣ ਆਪਾਂ ਕੀ ਕਰਨਾ ਆ, ਆਪਣੇ ਮਨ ਰੂਪੀ ਜੋਤ ਨੂੰ ਇਹ 'ਚ ਸਮਾਉਣਾ। ਹੁਣ ਆਪਾਂ ਕਿਵੇਂ ਸਮਾਵਾਂਗੇ? ਕਿਉਂਕਿ ਪਹਿਲਾਂ ਤੇ ਪਰਮੇਸ਼ਰ ਨੇ ਪਰਦਾ ਕੀਤਾ ਹੋਇਆ ਹੈ। ਪਰਦਾ ਇਸ ਕਰਕੇ ਕੀਤਾ ਕਿਉਂਕਿ ਸਾਡਾ ਮਨ ਹੈ ਹਉਮੈ ਦੇ ਵਿੱਚ। ਹਉਮੈ ਕੀ ਆ? ਮਨ ਦਾ ਅਸਥੂਲ ਰੂਪ। ਪਰਮੇਸ਼ਰ ਦੇ ਵਿੱਚ ਜੋਤ ਨੇ ਸਮਾਉਣਾ ਆ, ਪਰ ਮਨ ਦੇ ਦੋ ਰੂਪ ਨੇ। ਮਨ ਕੀ ਹੋ ਗਿਆ ਇੱਥੇ? ਅਸਥੂਲ ਰੂਪ ਦੇ ਵਿੱਚ ਹੋ ਗਿਆ। ਹੁਣ ਮਨ ਸਭ ਤੋਂ ਪਹਿਲਾਂ ਆਪਣੇ ਅਸਥੂਲ ਰੂਪ ਨੂੰ ਖਤਮ ਕਰਕੇ ਪ੍ਰਕਾਸ਼ ਰੂਪ ਦੇ ਵਿੱਚ ਆਏਗਾ, ਜਿਹਨੂੰ ਆਪਾਂ ਕਹਿੰਦੇ ਆ ਮਨ ਦੀ ਜੋਤ ਪ੍ਰਗਟ ਹੋਣਾ। ਜੋਤ ਪ੍ਰਗਟ ਹੋਣ ਦਾ ਮਤਲਬ ਇਹ ਹੁੰਦਾ ਪਿਆਰਿਓ, ਮਨ ਦਾ ਮਰਨਾ ਤੇ ਮਨ ਮਰ ਕੇ ਇੱਥੇ ਜਿਉਂਦਾ ਹੈ, ਭਾਵ ਕਿ ਅਸਥੂਲ ਰੂਪ ਨੂੰ ਮਾਰ ਕੇ ਪ੍ਰਕਾਸ਼ ਰੂਪ ਦੇ ਵਿੱਚ ਜਿਉਂਦਾ। ਉਹਦੇ ਵਾਸਤੇ ਕੀ ਮਹਾਰਾਜ ਨੇ ਸਾਨੂੰ ਤਰੀਕਾ ਦੱਸਿਆ। ਮਹਾਰਾਜ ਕਹਿੰਦੇ ਆ, ਜਿਉ ਮਹਾ ਉਦਿਆਨ ਮੈਂ ਮਾਰਗ ਪਾਵੇ, ਤਿਉ ਸਾਧੂ ਸੰਗ ਮਿਲੀ ਜੋਤ ਪ੍ਰਗਟਾਵੇ। ਮਹਾਰਾਜ ਕਹਿੰਦੇ ਐਸੀ ਕੋਈ ਸੰਗਤ ਕਰ ਜਿੱਥੇ ਤੈਨੂੰ ਜੋਤ ਪ੍ਰਗਟ ਕਰਨ ਦਾ ਭੇਦ ਦਿੱਤਾ ਜਾਵੇ। ਉਹ ਜਦੋਂ ਆਪਾਂ ਅਭਿਆਸ ਕਰਦੇ ਹਾਂ, ਪ੍ਰੈਕਟੀਕਲ ਕਰਦੇ ਹਾਂ, ਆਪਾਂ ਦੋਨਾਂ ਨੇਤਰਾਂ ਦੀ ਗੰਢ ਪਾਉਂਦੇ ਹਾਂ, ਸਾਡੀ ਜੋਤ ਪ੍ਰਗਟ ਹੁੰਦੀ ਹੈ। ਸਾਡਾ ਮਨ ਇੱਕ ਦ੍ਰਿਸ਼ਟ ਹੁੰਦਾ, ਆਪਾਂ ਦੋ ਤੋਂ ਇੱਕ ਕਰਦੇ ਹਾਂ। ਜਦੋਂ ਆਪਾਂ ਇੱਕ ਦ੍ਰਿਸ਼ਟ ਹੁੰਦੇ ਹਾਂ, ਫਿਰ ਕੀ ਸਾਡਾ ਮਨ ਕੀ ਕਰਦਾ ਹੈ? ਪ੍ਰਕਾਸ਼ ਹੁੰਦਾ ਹੈ। ਫਿਰ ਸਾਡਾ ਮਨ ਬਣ ਜਾਂਦਾ ਹੈ, ਜੋਤ ਬਣ ਜਾਂਦਾ ਹੈ, ਜੋਤ ਵਿੱਚ ਸਮਾਉਣ ਵਾਸਤੇ। ਓਨਾ ਚਿਰ ਤੱਕ ਸਭ ਤੋਂ ਪਹਿਲਾਂ ਮਨ ਅਸਥੂਲ ਹੈ। ਜਿਵੇਂ ਇੱਕ ਸਿੱਕਾ ਹੈ ਮੇਰੇ ਹੱਥ ਵਿੱਚ, ਇਹ ਵੀ ਅਸਥੂਲ ਹੈ। ਆ ਜਿੰਨੀਆਂ ਚੀਜ਼ਾਂ ਮੇਰੇ ਲਾਗੇ ਪਈਆਂ ਨੇ, LCD ਪਈ ਹੈ, ਕੋਈ ਵੀ ਚੀਜ਼ ਲਾ ਲਓ, ਆ ਗਲਾਸ ਪਏ ਨੇ, ਇਹ ਵੀ ਅਸਥੂਲ ਨੇ। ਇਦਾਂ ਹੀ ਸਾਡਾ ਮਨ, ਬਾਣੀ ਕਹਿੰਦੀ ਅਸਥੂਲ ਬਣ ਚੁੱਕਾ ਹੈ ਹਉਮੈ ਦੇ ਵਿੱਚ। ਜਿਉਂ ਹੀ ਇਹਦਾ ਸਥੂਲ ਰੂਪ ਖਤਮ ਹੋਏਗਾ, ਇਹ ਕੀ ਬਣ ਜਾਏਗਾ? ਪ੍ਰਕਾਸ਼ ਰੂਪ। ਪ੍ਰਕਾਸ਼ ਰੂਪ ਜਦੋਂ ਬਣ ਜਾਂਦਾ ਆ, ਫਿਰ ਸਾਹਮਣੇ ਜੋਤ ਪਰਮੇਸ਼ਰ ਦੇ ਰੂਪ 'ਚ ਜਦੋਂ ਭਰਮ ਦਾ ਪਰਦਾ ਪਾਸੇ ਹੁੰਦਾ, ਸਾਡਾ ਹਉਮੈ ਰੂਪ ਖਤਮ ਹੁੰਦਾ ਹੈ, ਫਿਰ ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਸਾਡੀ ਜੋਤ ਨੇ ਜੋਤ 'ਚ ਜਾ ਕੇ ਸਮਾਉਣਾ ਹੈ। ਉਹਦੇ ਵਾਸਤੇ ਪ੍ਰੈਕਟੀਕਲ ਹੈ, ਧਿਆਨ ਮਾਰਗ 'ਚ ਚੱਲਣਾ ਪੈਂਦਾ ਸਾਨੂੰ। ਮੈਂ ਤੁਹਾਨੂੰ ਬਾਰ-ਬਾਰ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਕਿ ਜਿੱਥੇ ਇਹ ਚੀਜ਼ਾਂ ਆ ਜਾਂਦੀਆਂ ਨੇ, ਜੋਤ ਨੂੰ ਜੋਤ 'ਚ ਸਮਾਉਣਾ, ਪਰਮੇਸ਼ਰ ਨੂੰ ਦੇਖਣਾ, ਮਿਲਾਪ ਕਰਨਾ, ਉੱਥੇ ਜੀਵ ਨੂੰ ਧਿਆਨ ਮਾਰਗ ਤੇ ਚੱਲਣਾ ਪਊਗਾ। ਜੇ ਇਹ ਚੀਜ਼ਾਂ ਦੀ ਸਾਡੇ ਅੰਦਰ ਭੁੱਖ ਨਹੀਂ ਹੈ, ਜੋਤ ਨੂੰ ਜੋਤ 'ਚ ਨਹੀਂ ਸਮਾਉਣਾ, ਪ੍ਰਕਾਸ਼ ਨੂੰ ਨਹੀਂ ਦੇਖਣਾ, ਉਸ ਤੋਂ ਪਿੱਛੇ ਫਿਰ ਜਿਹੜੇ ਮਰਜ਼ੀ ਤੁਸੀਂ ਅਭਿਆਸ ਕਰੀ ਚੱਲੋ, ਉਹ 'ਚ ਕੋਈ ਮਨਾਹੀ ਨਹੀਂ ਹੈ, ਸਾਰੇ ਫਿਰ ਵਧੀਆ ਨੇ, ਫਿਰ ਕੋਈ ਨਹੀਂ ਹੈ। ਪਰ ਜਿੱਥੇ ਆ ਜਾਂਦਾ ਆ ਜੋਤ ਨੂੰ ਪ੍ਰਗਟ ਕਰਨਾ, ਧਿਆਨ ਮਾਰਗ ਤੇ ਚੱਲਣਾ, ਪ੍ਰਕਾਸ਼ ਦੇ ਵਿੱਚ ਸਮਾਉਣਾ, ਜੋਤ ਨੂੰ ਜੋਤ 'ਚ ਮਿਲਾਉਣਾ, ਉੱਥੇ ਸਿਰਫ ਧਿਆਨ ਮਾਰਗ ਹੈ। ਇਦਾਂ ਹੀ ਮਹਾਰਾਜ ਨੇ ਸਾਨੂੰ ਬਾਰ-ਬਾਰ ਆਪਾਂ ਤੁਹਾਨੂੰ ਪਾਣੀ ਦਾ ਗਲਾਸ ਦੇ ਵੀ ਜਿਉਂ ਜਲ ਮੈਂ ਜਲੇ ਆਏ ਖਟਾਨਾ, ਵੀ ਜਿਵੇਂ ਪਾਣੀ ਪਾਣੀ 'ਚ ਜਾ ਕੇ ਸਮਾ ਗਿਆ, ਇਸੇ ਤਰ੍ਹਾਂ ਮਹਾਰਾਜ ਕਹਿੰਦੇ ਆ ਜੋਤ ਨੇ ਜੋਤ 'ਚ ਜਾ ਕੇ ਸਮਾਉਣਾ। ਇਹਦੇ ਵਾਸਤੇ ਪ੍ਰੈਕਟੀਕਲ ਹੈ। ਸੋ ਇਸ ਕਰਕੇ ਪਹਿਲਾਂ ਤੇ ਇਹ ਭੁਲੇਖਾ ਕੱਢੋ ਕਿ ਨਾਮ ਕੋਈ ਆਵਾਜ਼ ਹੈ। ਜੇ ਨਾਮ ਕੋਈ ਆਵਾਜ਼ ਹੁੰਦੀ ਤੇ ਪਿਆਰਿਓ ਇਹ ਪੋਸੀਬਲ ਹੀ ਨਹੀਂ ਹੈ ਕਿ ਤੁਸੀਂ ਆਵਾਜ਼ ਦੇ ਵਿੱਚ ਜਾ ਕੇ ਸਮਾਈ ਸਕੋ। ਜਾਂ ਤੇ ਤੁਸੀਂ ਪ੍ਰੈਕਟੀਕਲ ਨਹੀਂ ਕੀਤਾ, ਜੇ ਤੁਸੀਂ ਪ੍ਰੈਕਟੀਕਲ ਕਰਕੇ ਇਸ ਅਵਸਥਾ ਤੇ ਜਾ ਕੇ ਦੇਖਿਆ, ਤੁਹਾਨੂੰ ਖੁਦ ਯਕੀਨ ਹੋ ਗਿਆ ਹੋਊਗਾ ਕਿ ਮਨ ਆਵਾਜ਼ ਦੇ ਵਿੱਚ ਨਹੀਂ ਸਮਾ ਸਕਦਾ ਜਾ ਕੇ। ਮਨ ਆ ਜੋਤ, ਤੇ ਜੋਤ ਨੂੰ ਸਮਾਉਣ ਵਾਸਤੇ ਜੋਤ ਚਾਹੀਦੀ ਹੈ। ਪਹਿਲਾਂ ਖੁਦ ਦੀ ਜੋਤ ਦਾ ਭੇਤ ਆਵੇ, ਫਿਰ ਪ੍ਰਕਾਸ਼ ਰੂਪ ਜੋਤ ਪਰਮੇਸ਼ਰ ਦਾ ਭੇਤ ਆਵੇ, ਨਾਮ ਦਾ ਭੇਤ ਆਵੇ, ਤੇ ਫਿਰ ਆਪਾਂ ਉਸ ਜੋਤ ਦੇ ਵਿੱਚ ਜਾ ਕੇ ਸਮਾਵਾਂਗੇ, ਤੇ ਫਿਰ ਪਿਆਰਿਓ ਅਸਲ ਦੇ ਵਿੱਚ ਸਾਡੀ ਇਹ ਖੇਡ ਜਿੱਤੀ ਜਾਣੀ ਹੈ। ਓਨਾ ਚਿਰ ਤੱਕ ਪਿਆਰਿਓ ਆਪਾਂ ਖੇਡ ਦੇ ਵਿੱਚ ਆਪਾਂ ਹਾਰੇ ਹੋਏ ਹਾਂ। ਸੋ ਜਿੱਤਣਾ ਚਾਹੁੰਦੇ ਹਾਂ ਤੇ ਇਸ ਖੇਡ ਨੂੰ ਸਮਝੋ। ਤੇ ਮਹਾਰਾਜ ਨੇ ਸਾਨੂੰ ਉਦਾਹਰਨ ਪਾਣੀ ਦੀ ਬੜੀ ਸੋਹਣੀ ਦਿੱਤੀ ਹੈ। ਮਹਾਰਾਜ ਕਹਿੰਦੇ ਆ, ਗੁਰ ਕਿਰਪਾ ਜਿਹ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਮਹਾਰਾਜ ਕਹਿੰਦੇ ਇਦਾਂ ਪਰਮੇਸ਼ਰ 'ਚ ਹੁਣ ਲੀਨ ਹੋ ਗਏ ਜਿਵੇਂ ਪਾਣੀ ਪਾਣੀ ਦੇ ਵਿੱਚ ਜਾ ਕੇ ਲੀਨ ਹੋ ਜਾਂਦਾ ਹੈ। ਸੋ ਜਿਵੇਂ ਇਹ ਗਲਾਸ ਵਾਲਾ ਪਾਣੀ ਪਾਣੀ 'ਚ ਲੀਨ ਹੋਇਆ ਹੈ, ਇਸੇ ਤਰ੍ਹਾਂ ਆਪਾਂ ਆਪਣੀ ਮਨ ਰੂਪੀ ਜੋਤ ਨੂੰ ਪਰਮੇਸ਼ਰ ਦੇ ਵਿੱਚ ਲੀਨ ਕਰਨਾ ਹੈ। ਸੋ ਉਹਦੇ ਵਾਸਤੇ ਪ੍ਰੈਕਟੀਕਲ ਹੈ। ਜੇ ਤੁਸੀਂ ਪ੍ਰੈਕਟੀਕਲ ਕਰਨਾ ਚਾਹੁੰਦੇ ਹੋ, ਸਕਰੀਨ ਦੇ ਉੱਤੇ ਨੰਬਰ ਚੱਲਦਾ ਪਿਆ, ਇਸ ਤੇ ਮੈਸੇਜ ਕਰਕੇ ਤੁਸੀਂ ਹੋਰ ਜਾਣਕਾਰੀ ਲੈ ਸਕਦੇ ਹੋ। ਸੋ ਇੰਨੀ ਕੁ ਵਿਚਾਰ ਕਰਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ, ਆਪ ਸੰਗਤ ਸਤਿਗੁਰੂ ਜੀ ਬਖਸ਼ਣ ਯੋਗ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।